ਵੱਢੁੰ ਸਾਲਿਆਂ ਨੂੰ। ਮਿਲ ਗਿਆ ਨਾ ਜਿਹੜਾ, ਛੱਡਦਾ ਨਹੀਂਗਾ। ਬਹੁਤ ਤੰਗ ਕੀਤਾ ਇਹਨਾਂ ਨੂੰ, ਵੱਢੁੰ ਸਾਲਿਆਂ ਨੂੰ। ਗਨੇਰੀਆਂ ਕਰ ਦੂੰ ਗਨੇਰੀਆਂ। ਆ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ। ਬਰਾੜ ਸਾਹਿਬ, ਕਿੱਥੇ ਜੇ ਹੋ?
ਹਾਂਜੀ, ਕੌਣ ਜੀ?
ਤੁਹਾਡਾ ਖੇਤ?
ਅੱਛਾ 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 ਅੱਛਾ, ਉਹ ਖੋਜੀ ਸਾਹਿਬ।
ਹਾਂਜੀ ਹਾਂ,
ਆ ਜਾਓ ਆ ਜਾਓ ਆ ਜਾਓ, ਆ ਸਾਹਮਣੇ ਹੀ ਆ ਮੈਂ, ਆ ਜਾਓ ਆ ਜਾਓ।
ਆਉਣਾ ਬਰਾੜ ਸਾਹਿਬ।
ਆ ਜਾਓ, ਮੈਂ ਤੁਹਾਡੀ ਉਡੀਕ ਹੀ ਕਰੀ ਜਾਂਦਾ ਸੀਗਾ।
ਅੱਛਾ, ਸਾਹਮਣੇ ਆਇਓ ਫਿਰ, ਮੈਂ ਆ ਰਿਹਾ।
ਹਾਂ ਹਾਂ, ਠੀਕ ਆ ਠੀਕ ਆ, ਆ ਜਾਓ।
ਠੀਕ ਹੈ ਜੀ।
ਬਹੁਤ ਤੰਗ ਕੀਤਾ ਸਾਲਿਆਂ ਨੇ, ਹੁਣ ਨਹੀਂ ਬਚਦੇ, ਵੱਢੁੰ ਸਾਲਿਆਂ ਨੂੰ।
ਹੋਰ ਜੀ ਬਰਾੜ ਸਾਹਿਬ?
ਹਾਂਜੀ ਖੋਜੀ, ਵੱਢੁੰ ਸਾਲਿਆਂ ਨੂੰ।
ਹਾਂਜੀ ਬਰਾੜ ਸਾਹਿਬ।
ਇਹ ਫਿਰਦੇ ਆ, ਕੋਈ ਸਮਝ ਨਹੀਂ ਪੈਂਦੀ ਬੰਦਾ ਕਿਹੜਾ।
ਹੂੰ
ਬੰਦੇ ਦੀ ਆ ਪੈੜ।
ਸਾਹਿਬ।
ਆਓ ਜੀ ਆਓ ਖੋਜੀ ਸਾਹਿਬ ਆਓ।
ਕੀ ਗੱਲ ਹੋ ਗਈ?
ਆ ਆਪਣੇ ਪੱਠੇ ਆ ਯਾਰ, ਨਿੱਤ ਹੀ ਕੋਈ ਲੈ ਜਾਂਦਾ ਵੱਢ ਕੇ, ਨਿੱਤ ਚੋਰੀ ਨਿੱਤ ਚੋਰੀ, ਹੱਦ ਹੋ ਗਈ ਯਾਰ।
ਇਹ ਤਾਂ ਕੋਈ ਆਂਢੀ ਗੁਆਂਢੀ ਨਾਲ ਲੈ ਜਾਂਦਾ ਹੋਵੇ ਆਪਣਾ।
ਉਹ ਨਹੀਂ ਬਈ, ਆਂਢੀ ਗੁਆਂਢੀ ਸਾਡੇ ਇੰਨੇ ਚੰਗੇ ਆ, ਫੋਨ ਕਰਕੇ ਦੱਸ ਦਿੰਦੇ ਆ ਵੀ ਭਾਈ ਜੇ ਕੋਈ ਲੋੜ ਆ ਤਾਂ।
ਅੱਛਾ।
ਬਾਕੀ ਸਾਰਿਆਂ ਦੇ ਪੱਠੇ ਆ, ਭੰਮੇ ਦੇ ਵਾਧੂ ਪੱਠੇ ਆ, ਇਹਨਾਂ ਦੇ ਰੇਸ਼ਮ ਕੇ ਪੱਠੇ ਆ ਵਾਧੂ।
ਅੱਛਾ। ਅੱਛਾ।
ਆਹਾ ਜਿਹੜਾ ਨਾ,
ਹਾਂ ਹਾਂ।
ਇਹ ਵੱਢਿਆ ਕੱਲ ਸਾਡੇ ਸਿਰੀਆਂ ਨੇ।
ਹੂੰ। ਉਹ ਵਾਢਾ ਨਹੀਂ ਕਰਦਾ।
ਹਾਂ, ਤੇ ਆ ਵੇ ਆ ਟੱਕ ਲਾਏ ਆ ਨਾ, ਆਹ ਟੱਕ ਜਿਹੜੇ ਦਿੰਦੇ ਆ, ਤੇ ਆ ਆਹ ਦੇਖ ਵਾਢੀ ਨਾ ਵਾਢੀ ਆ, ਇੱਥੇ ਇੱਥੇ ਫਰਕ ਆ, ਉੱਥੇ ਜਮਾ ਇੱਕ ਮਲਾਤਾ।
ਹਾਂ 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 ਹਾਂ। ਹਾਂ ਹਾਂ। ਫਰਕ ਹੈ। ਹਾਂ।
ਆ ਜਿਹੜਾ ਖਿਲਰਿਆ ਪਿਆ ਨਾ, ਹਾਂ ਆਹ ਦੇਖ ਤੂੰ,
ਠੀਕ ਹੈ। ਹੂੰ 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 ਦਿਸੀ ਜਾਂਦਾ ਤਾਂ ਉਹ ਵਾਢੇ ਦਾ ਤੇ ਉਹ ਵਾਢੇ ਦਾ ਫਰਕ ਹੈ।
ਇਹ ਸਾਡੇ ਦਾ ਇੱਥੋਂ ਪਤਾ ਕਰ ਵੀ ਇੱਥੋਂ ਜੇ ਕੋਈ ਨਾ ਪੈੜ ਦਾ ਕੋਈ ਸੁਰਾਗ ਮਿਲੇ ਤਾਂ।
ਹੂੰ।
ਆਹ ਪੈੜ ਇੱਕ ਲੱਗਦਾ ਕੋਈ ਪਤਾ?
ਇਹ ਪੈੜ ਦਾ ਨਹੀਂ ਪਤਾ ਲੱਗਦਾ ਵੀ ਇਹ ਬੰਦਾ ਇੱਥੇ ਵੱਢ ਕੇ ਜਿਹੜਾ ਲੱਗਿਆ ਨਾ,
ਹਾਂ,
ਇਹ ਆਪਾਂ ਨੂੰ ਰਾਹ 'ਚ ਪਤਾ ਲੱਗੂ ਇਹਦਾ।
ਅੱਛਾ,
ਹਾਂ, ਇੱਥੇ ਗਿੱਲਾ ਥਾਂ ਜੀ, ਪਤਾ ਹੀ ਨਹੀਂ ਇਸ ਪੈੜ ਦਾ ਤਾਂ।
ਹਾਂ, ਇੱਕ ਇੱਕ ਆਹ ਇੱਕ ਆਹ ਪਈ ਆ, ਧਿਆਨ ਨਾਲ ਦੇਖ, ਪੈਸਾ ਪੂਸਿਆਂ ਦੀ ਕੋਈ ਨਹੀਂ, ਤੇਰਾ ਪੈਟਰੋ- ਪੈਟਰੋਲ ਵੀ ਦੇਵਾਂਗੇ ਸਕੂਟਰੀ ਦਾ, ਤੇਰੇ ਸਾਰਾ ਕੁਝ ਦੇਵਾਂਗਾ ਖਰਚਾ ਮੈਂ।
ਆਪਾਂ ਗਲਤ ਬੰਦੇ ਫਿਰ ਪਰ ਪੈੜ ਲੈਣੀ ਵੀ ਆਪਾਂ ਬੰਦਾ ਵੀ ਉਹੀ ਨਿਕਲੇ ਵੀ ਕਿ- ਹਾਂ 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 ਇਹ ਗੱਲ ਹੈ।
ਹੂੰ, ਬੰਦਾ ਸਹੀ ਹੋਵੇ, ਕਿਤੇ ਐਵੇਂ ਨਜਾਇਜ਼ ਨਾ ਵਿਚਾਰਾ ਕੁੱਟਿਆ ਜਾਏ। ਹਾਂ ਹਾਂ, ਆਹ ਦੇਖ ਮੈਂ ਨਾ ਕੱਲ ਦਾ ਤਿੱਖਾ ਕਰੀ ਜਾਂਦਾ, ਮੈਂ ਭਲਾ ਆਖਿਆ ਪਿਆ ਖੁੱਜ ਗਿਆ।
ਹੂੰ। ਉਹ ਫਿਰ ਗੱਲ ਆ, ਫਿਰ ਮੈਂ ਗਲਤ ਬੰਦੇ ਦੇ ਪ- ਕੰਮ ਹੋ ਜੇ ਫਿਰ ਮਾੜਾ ਹੁੰਦਾ ਹੈ।
ਹਾਂ, ਤੇ ਉਧਰ ਨਾ ਸੀ ਉਹ ਪੈੜਾਂ ਨੱਪੀਆਂ ਉੱਥੇ ਦੋ।
ਅੱਛਾ।
ਹਾਂ,
ਉਹ ਉਧਰ ਨੱਪ ਗਿਆ ਹੈਂ।
ਹਾਂ
ਉੱਥੋਂ ਪਤਾ ਲੱਗੂ ਫਿਰ, ਉੱਧਰ ਰੇਤਾ ਨਾ ਉਸ ਪਤਾ ਲੱਗ ਜਾਂਦਾ ਤਾਂ।
ਹਾਂ, ਉਹ ਰੇਤੇ ਪਈ ਦੇ ਵਿੱਚ ਆ।
ਠੀਕ ਹੈ।
ਹਾਂ
ਐਂ ਵੀ ਬੰਦਾ ਉਹ ਚੜਿਆ ਉੱਥੋਂ।
ਹਾਂ, ਉਹ ਬੰਦਾ ਚੜਿਆ ਨਾ, ਉਹ ਮਸਲੀ ਪਈ ਆ।
ਹਾਂ, ਉਹ ਚੜਿਆ ਉੱਥੋਂ। ਹਾਂ, ਪੈੜ ਪ- ਬੁੜੀ ਦੀ ਹੈ, ਚੱਪਲ ਦੀ ਹੈ ਪੈੜ ਲੱਗਦੀ ਤਾਂ।
ਉਹ ਨਾ ਪੈੜ। ਹਾਂ, ਨਹੀਂ, ਉਹ ਅੱਗੇ ਪ- ਪੈੜਾਂ ਲਈਆਂ।
ਅੱਛਾ,
ਹਾਂ, ਨਹੀਂ, ਮੈਨੂੰ ਲੱਗਦਾ ਵੀ ਬੰਦਾ ਯਾਰ, ਬੁੜੀ ਨਹੀਂ ਲੱਗਦੀ।
ਆ ਵੇਖੋ।
ਹਾਂ ਹਾਂ,
ਨਹੀਂ, ਬੁੜੀ ਹੋ।
ਬੁੜੀ ਆ।
ਹਾਂ, ਬੰਦੇ ਦੀ ਪੈੜ।
ਮੈਨੂੰ ਬੂਟ ਦੀ ਪੈਰ ਲੱਗਦੀ ਆ ਯਾਰ।
ਨਹੀਂ ਨਹੀਂ, ਬੂਟ ਦੀ ਨਹੀਂ, ਬੂਟ ਬੁੜੀਆਂ ਦੇ ਪਾਏ ਹੁੰਦੇ ਆ।
ਹਾਂ, ਅੱਛਾ, ਮੈਂ ਆਖਿਆ ਕਿ ਆ ਲੈ ਆਹ ਪੈੜਾ ਨਾ, ਆ ਦਿੱਲੀ ਵਾਲਾ ਆ ਕੇ ਤੜਕੇ ਭੇਜਿਆ ਸੀਗਾ ਤੇ ਆਹ ਪੈੜਾ ਨੱਪ ਗਿਆ ਉਹ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਅੱਛਾ ਅੱਛਾ,
ਹਾਂ,
ਠੀਕ ਹੈ।
ਇੱਥੇ ਧਿਆਨ ਨਾਲ ਦੇਖ।
ਹਾਂ, ਕੀ ਕਰੀ ਜਾਂਦੇ ਆ?
ਉਹ ਯਾਰ ਪੱਠੇ ਭੰਮਿਆ ਵੱਢ ਕੇ ਲੈ ਜਾਂਦਾ ਯਾਰ ਨਿੱਤ ਕੋਈ,
ਨਹੀਂ ਲੱਗਦਾ ਸਾਨੂੰ ਕੋਈ
ਇਹ ਤਾਂ ਬੰਦ
ਪਤਾ ਹੀ ਨਹੀਂ ਲੱਗਿਆ ਯਾਰ, ਨਾ ਕੋਈ ਤੁਸੀਂ ਦੱਸ।
ਇਹ ਬੰਦੇ ਦਾ ਕੰਮ ਤਾਂ ਨਹੀਂ ਗਾ ਜੀ ਬਰਾੜ ਸਾਹਿਬ, ਇਹ ਤਾਂ ਬੁੜੀ ਹੈ,
ਬੰਦੇ ਤੇਰੇ ਉੱਠ ਜਾਂਦੇ ਮਗਰੋਂ ਪੱਠੇ ਨੂੰ।
ਹੈ ਮੁੜੀ ਦੀ ਪੈੜ ਆ ਪੱਕਾ?
ਬੁੜੀਆਂ ਦੀ ਪੈੜ ਹੈ ਇਹ। ਹਾਂ, ਪੱਕਾ
ਅੱਛਾ, ਆ ਦੂਜੀ ਵੇਖ।
ਸੌ ਪਰਸੈਂਟ ਬੁੜੀ ਦੀ ਪੈੜ ਹੈ ਇਹ। ਹਾਂ,
ਅੱਛਾ, ਆ ਆ ਵੀ ਵੇਖ ਦੂਜੀ। ਇਹਨਾਂ ਨੂੰ ਯਾਰ ਇਹ ਮੈਂ ਆਖਿਆ ਬੰਦਾ ਕੋਈ, ਮੈਂ ਤਾਂ ਯਾਰ ਟਾਕੂਆ ਚੱਕੀ ਫਿਰਦਾ ਸਾਲੇ ਦੇ ਟੋਟੇ ਕਰਨ ਨੂੰ।
ਆ ਵੀ ਬੁੜੀ ਦੀ ਆ, ਆ ਹੋਰ ਪੈੜ ਆ, ਉਹ ਹੋਰ ਪੈੜ ਹੈ।
ਹਾਂ ਹਾਂ
ਬਰਾੜ ਸਾਹਿਬ, ਤੁਹਾਨੂੰ ਮੈਂ ਦੱਸਦਾ, ਤੁਸੀਂ ਉਹ- ਜਦੋਂ ਤੁਹਾਡੇ ਬੰਦੇ ਪੱਠੇ ਵੱਢ ਕੇ ਉੱਠ ਜਾਂਦੇ ਆ, ਉਦੋਂ ਮਗਰੋਂ ਆਉਂਦੇ ਆ।
ਉਹ ਪੈੜ ਹੋ-
ਦੋ ਬੁੜੀਆਂ ਆਈਆਂ ਵੱਢ ਕੇ ਬ- ਪੰਡਾਂ ਦੇ ਸੂਏ ਪੈ ਗਈਆਂ।
ਹਾਂ, ਅੱਛਾ, ਤੇ ਮੈਨੂੰ ਦੱਸਿਆ ਨਹੀਂ, ਫੋਨ ਕਰ ਦਿੰਦਾ ਯਾਰ ਉਦੋਂ।
ਮੈਂ ਕਿ ਤੁਹਾਨੂੰ ਪੁੱਛ ਕੇ ਆਇਆ ਕਿਤੇ ਉਹ ਰੋਜ਼ਾਨਾ ਉਹ ਤੁਸੀਂ ਤੁਹਾਡੇ ਬੰਦੇ ਉੱਠ ਜਾਂਦੇ ਤੇ ਇੱਥੇ ਆ ਆ ਜਾਂਦੇ ਆ।
ਦਸ ਬਾਰਾਂ ਦਿਨ ਹੋ ਗਏ ਇਹ ਭੰਮਿਆ।
ਤੇ ਐਵੇਂ ਹੀ ਮੈਂ ਵੀ ਤੁਹਾਨੂੰ ਦੱਸਣ ਦਾ ਮਾਰਾ ਹੀ ਆਇਆ।
ਇਹ ਕੰਮ ਦਾ
ਮੈਂ ਕਿਹਾ
ਹੂੰ
ਤੁਹਾਨੂੰ ਮੈਂ ਦੱਸਤੀ ਗੱਲ
ਕੀ ਗੱਲ,
ਹੂੰ
ਵੀ ਆਹ ਪੈੜ ਹੋਰ ਆ, ਆਹ ਬੁੜੀ ਦੀ ਹੋਰ ਹੈ।
ਹੂੰ
ਦੋ ਬੁੜੀਆਂ ਯਾਰ, ਮੈਂ ਆਪ
ਹਾਂ, ਮੈਂ ਤਾਂ ਜਾਣਾ ਨਾ ਜੀ।
ਅੱਛਾ,
ਵੇਖੀਆਂ, ਮੈਂ ਫੋਨ ਨਹੀਂ ਬਾਗ ਕੀਤਾ। ਮੈਂ ਕਿਹਾ ਯਾਰ ਇਹਨੂੰ ਪੁੱਛਿਆ ਨਾ।
ਆ ਬਰਾੜ ਸਾਹਿਬ,
ਚੱਲ ਕਰਨਾ। ਗਜਾ ਗਈਆਂ ਕਿੱਧਰ ਨੂੰ? ਇੱਧਰ ਨੂੰ ਸੂਏ ਚੜੀਆਂ ਵੱਟੇ ਵੱਟ ਆ ਕੇ।
ਉਹ ਆ ਸੂਏ ਚੜ ਜਾਂਦੀਆਂ। ਹਾਂ, ਪੰਡਾਂ ਉਹਨਾਂ ਦੇ ਕੋਲੇ ਨੀਆਂ, ਪੰਡਾਂ ਦੋਵੇਂ ਸਿਰ ਤੇ ਹੁੰਦੀਆਂ, ਸੂਏ ਚੜ ਜਾਂਦੀਆਂ
ਬੁੜੀਆਂ ਦੀ ਪੈੜ ਹੈ ਇਹ। ਬੰਦੇ ਨੇ ਪੱਠੇ ਨਹੀਂ ਵੱਢੇ ਕਿਸੇ ਨੇ ਤੇਰੇ। ਜੇ ਤੂੰ ਆਖੇ ਮੇਰੇ
ਫੇਰ ਹੁਣ ਤਾਂ
ਬੁੜੀਆਂ ਦੇ ਕਿਹੜੀ ਆ।
ਆਂਢੀ ਗੁਆਂਢੀ ਲੈ ਗਿਆ, ਇਹਨੇ ਨਹੀਂ ਵੱਢੇ।
ਹਾਂ, ਹੁਣ ਤਾਂ ਫਿਰ
ਆਹ ਵੇ ਯਾਰ, ਆਏਂ ਵੱਟੇ ਵੱਟ
ਤੇ ਤੁਹਾਨੂੰ
ਹਾਂ
ਆਏ, ਵੱਟੇ ਵੱਟ ਜਾਂਦੀਆਂ ਐ
ਆਵੇ ਤੁਹਾਨੂੰ ਦੋਵੇਂ ਛੱਕ ਹੀ ਹੈ।
ਹੂੰ
ਜਾ ਕੇ ਆਏ ਸੂਏ ਚੜ ਜਾਂਦੀਆਂ। ਤੇ ਤੁਹਾਨੂੰ ਬੰਦੇ ਨੇ ਨੀ ਦੱਸਿਆ ਕਿ ਪੱਠੇ ਵੱਢੀ ਦੇ?
ਨਹੀਂ ਦੱਸਿਆ ਨਹੀਂ ਨਾ, ਬੰਦੇ ਦਾ ਤੇ ਵੱਢੇ ਜਾਂਦੇ ਯਾਰ, ਜਦੋਂ ਜਾਂਦੇ ਆ ਉਦੋਂ ਬਾਅਦ ਪਤਾ ਲੱਗਦਾ, ਤੜਕੇ ਆ ਕੇ ਵੇਂਦੇ ਆਖ ਦਿੰਦੇ ਵਾਢਾ ਅੱਗੇ ਤੁਰਿਆ ਪਿਆ।
ਹਾਂ, ਉਹ ਅੱਗੇ ਮੈਂ ਪੱਠੇ ਲੈ ਕੇ ਆਇਆ, ਮੈਂ ਨਿਗਾਹ ਮਾਰੀ, ਮੈਂ ਕਿਹਾ ਯਾਰ ਵੀ ਇੱਥੇ।
ਆਵੇ ਗਾਂ ਵੀ ਪੈੜ ਜਾਂਦੀ ਉਧਰ ਸੂਏ ਕਿ ਨਹੀਂ ਮੁੜ ਗਈ। ਆ ਇਧਰੋਂ ਆ, ਇੱਥੋਂ ਮੁੜ ਮੁੜ ਕੇ ਉਹ ਆਵੇ ਪੈੜ ਪਈ ਇੱਕ ਹੋਰ।
ਹਾਂ, ਹੋਰ
ਹੂੰ
ਆਵੇ ਬੁੜੀਆਂ ਦੀ ਪੈੜ ਹੈ।
ਮੈਂ ਕਿਹਾ ਕੋਈ ਰਿਸ਼ਤੇਦਾਰ ਆ ਤਾਂ
ਹਾਂ, ਆਪ ਹੀ।
ਤੇਰਾ ਆਂਢੀ ਗੁਆਂਢੀ ਨਹੀਂ ਵੱਢੇ ਪੱਠੇ, ਬੁੜੀਆਂ ਦੀ ਪੈੜ ਹੈ।
ਬੁੜੀਆਂ ਹੀ ਫਿਰਦਾ ਯਾਰ। ਤੂੰ ਤਾਂ
ਹੋਰ ਮੈਂ ਤਾਂ ਯਾਰ ਬੜਾ ਅੱਕ ਗਿਆ ਸੀਗਾ।
ਤੂੰ ਤਾਂ ਬਾਹਲਾ ਅੱਕਿਆ ਹੋਇਆ ਯਾਰ ਬੰਦਾ ਹਨਾ।
ਹਾਂ
ਹੂੰ ਹੂੰ
ਇੱਥੇ ਤੱਕ ਲੋੜ ਨਹੀਂ ਸੀ ਕਿ ਮੈਨੂੰ ਦੱਸ ਦਿੰਦਾ ਵੀ ਮੈਂ ਤੈਨੂੰ ਉਹ ਬੁੜੀਆਂ ਦਾ ਫੋਨ ਕਰਕੇ ਫਿਰ ਬੁਲਾ ਕੇ ਆ ਜਾ।
ਓ ਯਾਰ ਸਾਰਿਆਂ ਤੋਂ ਪੁੱਛਿਆ ਸੀ, ਤੂੰ ਰਹਿ ਗਿਆ ਕੱਲਾ, ਤੂੰ ਪਤਾ ਨਹੀਂ ਬਾਹਰ ਗਿਆ ਸੀ।
ਚਲੋ ਕੋਈ ਨੀ ਯਾਰ, ਇਹਦਾ ਇਹਦਾ ਵੀ ਕਾਰੋਬਾਰ ਹੀ ਆ ਫਿਰ, ਇਸ ਤੇ ਹੀ ਇਹਦਾ ਕੰਮ ਚੱਲਦਾ।
ਹਾਂ ਹਾਂ, ਚੱਲ।
ਤੇ ਇੱਕ ਤਾਂ ਸੱਚ ਤੈਨੂੰ ਹੋਰ ਦੱਸਦਾ,
ਹੂੰ ਹੂੰ।
ਹਾਂ,
ਤੇ ਤੇਰਾ ਯਾਰ ਮੀਤ ਆ ਮੈਂਬਰ, ਹਾਂ, ਤੇ ਢਿੱਲਾ ਸੀ ਤਾਂ ਉਹਦਾ ਤਾਂ ਪਤਾ ਨਹੀਂ ਲਿਆਗਾ, ਛੁੱਟੀ ਲੈ ਕੇ ਆ ਗਿਆ, ਤੂੰ ਘਰੇ ਵੀ ਨਹੀਂ ਜਾ ਸਕਿਆਗਾ।
ਮੈਂਬਰ ਕੀ ਹੋ ਗਿਆ ਯਾਰ? ਮੈਨੂੰ ਪਤਾ ਨਹੀਂ, ਮੈਂ ਅਸਲ 'ਚ ਪਤਾ ਕੀ ਹੈ ਯਾਰ, ਉਹਦੀ ਮੈਂ ਜ਼ਮੀਨ ਲਈ ਸੀ ਨਾ, ਉਹ ਜ਼ਮੀਨ ਮਹਿੰਗੀ ਸੀਗੀ ਤੇ ਫਿਰ ਮੈਂ ਛੱਡਤੀ ਯਾਰ ਥੋੜਾ ਯਾਰ।
ਹਾਂ, ਉਹ ਭਰਾਵਾ ਝੋਨਿਆਂ 'ਚ ਕੁਛ ਹੋਇਆ ਨਹੀਂ, ਫਿਰ ਜ਼ਮੀਨ ਤੇ ਛੱਡਣੀ ਚੰਗਾ ਆ ਗਿਆ।
ਹਾਂ
ਖਰੇ ਵੀ ਬਹੁਤ ਵਧੀਆ ਤੂੰ ਕੀਤਾ ਜਿਹੜਾ ਹਜੇ ਵੀ ਫੰਗ ਬਚਾ ਲਿਆ, ਹਜੇ ਗਾਂਹ ਸਰਕਾਰਾਂ ਦਾ ਪਤਾ ਨਹੀਂਗਾ।
ਹਾਂ,
ਹੂੰ
ਤੇ ਹੁਣ ਮੈਂ ਦੇਖਦਾ, ਮੈਂ ਜਾਣਾ ਉਹਦੇ ਕੰਨੀ ਇਦੋਂ ਬਾਅਦ ਫਿਰ।
ਹੂੰ ਫੌਜੀ ਸਾਹਿਬ ਚੰਗੀ ਤਰ੍ਹਾਂ ਵੇਖ ਲਈ ਹੁਣ।
ਇਹ ਪੈ ਇਹ ਚੰਗੀ ਤਰ੍ਹਾਂ ਇਹ ਦੋ ਬੁੜੀਆਂ ਦੀ ਪੈੜ ਹੈ।
ਆਏ
ਦੋ ਹੀ ਬੁੜੀਆਂ ਮੈਂ ਵੇਖੀਆਂ ਵੀ ਐਵੇਂ ਬੰਦੇ ਨੂੰ ਨਾ ਮੈਂ ਨੇ- ਨੇੜੇ ਹੁੰਦਾ ਤੈਨੂੰ ਉਹ ਬੁੜੀਆਂ ਦੱਸ ਦਿੰਦਾ ਵੀ ਕਿਹੜੀਆਂ ਸੀ।
ਹਾਂ। ਹੂੰ ਹੂੰ ਬਈ ਆ ਇਹ ਆਦਾ ਮੇਰਾ ਆਂਢੀ ਗੁਆਂਢੀ ਲੈ ਗਿਆ, ਮੈਨੂੰ ਆ ਲੈ ਜਾਂਦਾ। ਮੈਂ ਹਾਂ
ਆਏ ਆਏ ਕਰੀਏ, ਇੱਕ ਬੰਦਾ ਤੂੰ ਭੇਜ, ਇੱਕ ਬੰਦਾ ਮੈਂ ਭੇਜਦਾ, ਇੱਕ ਉਧਰ ਸੂਏ ਦੇ ਤੇ ਇੱਕ ਉਧਰ।
ਹੂੰ ਹਾਂ ਤੇ ਹੋਰ ਤੇ ਹੋਰ ਆਈ ਆਂਢੀ ਗੁਆਂਢੀ ਦਾ ਆਈ ਹੁੰਦਾ ਜੋ ਤੇਰੇ ਵੜਦੇ ਗਾ ਸਵੇਰੇ ਮੇਰੇ
ਕੱਲ ਨੂੰ ਨਾ ਭਾਵੇਂ ਫੜ ਗਏ, ਅੱਜ ਮੇਰੇ ਵੱਢਿਆ, ਕੱਲ ਨੂੰ ਤੇਰੇ ਵੱਢਿਆ ਜਾਊ ਯਾਰ।
ਇਹ
ਵੱਢਣਗੇ।
ਯਾਰ ਪੰਜ ਸੌ ਰੁਪਏ ਮਰਲਾ ਪੈਂਦਾ ਆਪਾਂ ਨੂੰ ਇਹ ਠੇਕੇ ਵਾਲੀ ਜ਼ਮੀਨ।
ਹਾਂ ਇੰਨੇ ਨੇ ਠੇਕੇ ਭਰ ਕੇ ਆਏ ਬਾਈਕਾਂ ਕੁਛ।
ਇਹ ਆਦਾ ਮੇਰਾ ਗੁਆਂਢੀ ਲੈ ਜਾਂਦਾ ਨੀਰਾ, ਮੈਂ ਗੁਆਂਢੀ ਦੇ ਪੈੜ ਦੀ ਬੁੜੀਆਂ ਦੀ ਪੈੜ ਹੈ।
ਹਾਂ ਹਾਂ
ਇਹ ਯਾਰ ਮੈਨੂੰ ਜੇ ਕਿਤੇ ਪਹਿਲਾਂ ਪਤਾ ਲੱਗਦਾ ਨਾ, ਮੈਂ ਕੱਲ ਫੋਨ ਕਰ ਦਿੰਦਾ ਇਹਨੂੰ।
ਹੂੰ
ਅੱਛਾ,
ਮੈਂ ਤਾਂ ਆਖਿਆ ਚੱਲ ਕੋਈ ਪੁੱਛ ਕੇ ਆਇਆ ਹੋਣਾ। ਹੂੰ ਮੈਂ ਕਿਹਾ ਵੀ ਇਹਨਾਂ ਨੇ ਕੋਈ ਨਾ ਕੋਈ ਦਿਹਾੜੀਆ ਆ ਗਿਆ ਕਿਤੇ, ਕੋਈ ਕੋਈ ਆ ਗਿਆ ਕੋਈ।
ਕਾਹਨੂੰ ਯਾਰ, ਮੈਨੂੰ ਤਾਂ ਉਹ ਬੰਦੇ ਸਾਡਾ ਸਾਡਾ ਸੀਰੀ ਯਾਰ, ਮੈਨੂੰ ਤੜਕੇ ਉਹਦਾ ਬਾਈ ਯਾਰ, ਆਪਣੇ ਤਾਂ ਪੱਠੇ ਨਹੀਂ ਰਹਿ ਗਿਆ ਕਈ।
ਐਂ ਤਾਂ ਯਾਰ ਛੱਡਦਾ ਹੀ ਕੋਈ ਨਹੀਂ ਫਿਰ ਜੇ
ਹਾਂ,
ਐ ਨਹੀਂ ਛੱਡਦਾ ਇਹ ਤਾਂ ਤੁਹਾਡੇ
ਆਪਾਂ ਇੱਕ ਦੂਜੇ ਨੂੰ ਨਾਂ ਦੱਸਗੇ ਤਾਂ।
ਜਿਹੜੀ ਵਧੀ ਜਾਣੀ ਸੀ ਨਾ,
ਪੈੜਾਂ ਤੁਹਾਡੀਆਂ ਪਈਆਂ।
ਹੂੰ ਆਹ ਵੇਖ ਵਾਢਾ ਆਡੀ ਆਡੀ ਨਹੀਂ ਪਿਆ ਉਹਦਾ ਵੱਢਿਆ ਵੱਢਿਆ ਪਿਆ ਆਡੀ ਪਿਆ।
ਉਹ ਵੇਖ ਕੇ ਆ ਵੇਲਾ ਨਿੱਕੀ ਨਿੱਕੀ ਨੂੰ ਟੱਕ ਲਾਈ ਬੈਠੇ ਆ। ਹਾਂ ਆ ਵੇ ਆ। ਹਾਂ ਹਾਂ,
ਹੂੰ ਕੋਈ ਐਂ ਥੋੜੋ ਆ ਵੀ ਹਮ, ਉਹਦਾ,
ਇਹ ਤਾਂ ਹਾਂ ਇਹ ਪੈੜ ਤਾਂ ਬੁੜੀਆਂ, ਮੈਂ ਤਾਂ ਦੱਸਤਾ ਇਹਨੂੰ ਬਰਾੜ ਸਾਹਿਬ ਨੂੰ ਵੀ ਤੁਹਾਡੀ ਭਾਈ ਬੁੜੀਆਂ ਦੀ ਪੈੜ ਆ, ਮੈਂ ਤੁਹਾਡੀ ਗੁਆਂਢੀ ਨੂੰ।
ਹੂੰ ਐਵੇਂ ਹੁਣ ਨਜਾਇਜ਼ ਨਾ ਕਿਸੇ ਦਾ ਨਾਂ ਆ ਜੇ ਤੇ ਖੋਜ ਤੁਸੀਂ ਕਰਕੇ ਚੰਗੀ ਤਰ੍ਹਾਂ ਇਹਨੂੰ ਦੱਸ ਦਿਓ ਜੋ।
ਹੂੰ ਹੂੰ
ਹਾਂ
ਚਲੋ ਫਿਰ
ਖੋਜ ਤਾਂ ਦੱਸਦੇ ਅਸੀਂ।
ਕਹਿੰਦਾ ਬੁੱਢਾ ਹੀ ਪੈੜਾ ਬੁੱਢਾ ਹੀ ਵੱਢ ਕੇ।
ਹਾਂ ਹਾਂ ਉਹ ਆ ਬੁੜੀਆਂ ਇੱਧਰ ਆਉਣਗੀਆਂ ਨਾ, ਆਪਾਂ ਫੇਰ ਵੀ ਉੱਧਰ ਪਾ ਲਿਆ ਵੀ ਆ ਬੁੜੀਆਂ।
ਤੜਕੇ ਫਿਰ ਚਲੋ ਕਰਦੇ ਆ ਨਾ ਗੱਲ। ਹਾਂ, ਨਹੀਂ ਆਪਾਂ ਫੜਾਂਗੇ ਪਹਿਲਾਂ, ਫੜ ਕੇ ਨਾ ਆਉਣਗੀਆਂ ਹੀ, ਕੱਲ ਨੂੰ ਫੇਰ
ਉਹ ਤਾਂ ਫਿਰ ਸਵੇਰੇ ਸਹੀ ਯਾਰ ਉਹ- ਹਾਂ
ਹੂੰ ਹੂੰ ਉਹ ਤਾਂ ਆਉਣਗੀਆਂ ਹੀ।
ਆਉਣਗੀਆਂ।
ਆਪਾਂ ਪਹਿਰਾ ਪੂਰਾ ਲਾ ਲਾਂਗੇ, ਇਹ
ਹੂੰ ਹੂੰ
ਹਾਂ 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 ਹਾਂ
ਕਿਹੜੀ ਗੱਲ ਆ, ਹਿਲਾ ਹਿਲਾ ਅਗਲਾ ਫੇਰ ਆਉਂਦਾ।
ਹੂੰ
ਹਾਂ।
ਐਂ ਥੋੜਾ ਇੰਨੇ ਨੇ ਠੇਕੇ ਭਰ ਕੇ।
ਸਹੀ ਗੱਲ ਆ।
ਹੋਰ ਯਾਰ ਬੀ ਕਿੰਨੇ
ਹੂੰ
ਇਹ ਬਰਾੜ ਸਾਹਿਬ ਹਾਂ
ਮਹਿੰਗੇ ਆ ਯਾਰ, ਆ ਤਿੰਨ ਸੌ ਰੁਪਏ ਕਿਲੋ ਜ਼ਮੀਨ ਦਾ ਬੀ ਆਇਆ।
ਤੇ ਹੋਰ ਯਾਰ ਉਹ ਠੇਕੇ ਨੇ ਨੇ ਭਰ ਕੇ ਭੈਣ ਨਾਲ ਵੀ ਵਿੱਚ ਵੱਜਦਾ।
ਹਾਂ ਹਾਂ,
ਹੂੰ
ਤੇ
ਚੱਲ ਆ ਚੱਲ ਗਏ ਫਿਰ।
ਫੌਜੀ ਸਾਹਿਬ ਦਾ ਸਕੂਟਰ ਤੇ ਆਇਆ।
ਉਹ ਪਕਾਉਣਾ ਪੈਂਦਾ ਫਿਰ, ਆਪਣਾ ਤਾਂ ਕੰਮ ਹੀ ਹੈ ਇਹ ਹੈਂ।
ਹਾਂ ਰੋਜੀ ਰੋਟੀ ਇਹ।
ਜੇ ਆਪਾਂ ਰੋਜੀ ਰੋਟੀ ਜੇ ਕ- ਕਰਾਂਗੇ ਤਾਂ ਫਿਰ ਖਾਵਾਂਗੇ ਕਿੱਥੋਂ?
ਹਾਂ ਇਹ ਸਹੀ ਹੈ, ਤਾਂ ਹੀ ਕਹਿੰਦੇ ਸਹੀ ਸਹੀ ਦੱਸਿਆ।
ਹਾਂ ਆਪਾਂ ਨੇ ਗਲਤ ਬੰਦਾ, ਮੈਂ ਕਿਹਾ ਕਿ ਪਹਿਲਾਂ ਆਂਢੀ ਗੁਆਂਢੀ ਨੂੰ ਪੁੱਛ ਲਾ।
ਹਾਂ ਹਾਂ ਮੈਂ ਤਾਂ ਫਿਰ ਆਇਆ- ਮੈਂ ਕਿਹਾ ਕਿਤੇ ਇਹਨਾਂ ਦੇ ਕੋਈ ਰਿਸ਼ਤੇਦਾਰ ਆਇਆ।
ਹੁਣ ਜਿਵੇਂ ਤੁਸੀਂ ਆ ਗਏ ਫਿਰ ਮੈਂ ਕਿਹਾ ਵੀ ਹਾਂ ਹਾਂ ਇਹ ਮੈਨੂੰ ਨਹੀਂ ਬੰਦਾ ਹੋਰ ਨਾ ਹੋਵੇ, ਮੰਨੀ ਬੁੜੀਆਂ ਦੀ ਪੈੜ ਹੈ ਇਹ।
ਹਾਂ ਨਹੀਂ ਬੁੜੀਆਂ ਹੀ ਆ, ਇਹ ਤਾਂ ਸਹੀ ਆ ਗੱਲ, ਤੁਸੀਂ ਠੀਕ ਹੀ ਦੱਸਿਆ, ਸਹੀ ਸਹੀ ਦੱਸਦੇ ਆ।
ਹਾਂ ਹਾਂ ਸਹੀ ਹੈ ਨਾ। ਹਾਂ ਹਾਂ ਵੀ ਆਪਾਂ ਨੂੰ ਮੁੜ ਕੇ ਤੁਹਾਡੇ ਇਹ ਜੇ ਤੁਸੀਂ ਇੱਕ ਸ਼ੱਕ ਇਸ ਤੇ ਕਰਿਓ, ਤੁਹਾਨੂੰ ਪੈੜ ਮੈਂ ਦੱਸਤੀ ਹੈ, ਹੈ ਬੁੜੀਆਂ ਦੀ, ਬੁੜੀਆਂ ਕੱਦਵਾਰ ਵੀ ਨਹੀਂ ਬਾਲੀਆਂ। ਇਹ ਤੁਹਾਡੇ ਆ ਕੇ ਲਗਾਈਆਂ, ਤੁਸੀਂ ਮੇਰਾ ਨਾਂ ਨਹੀਂ ਲੈਣਾ।